ਬਠਿੰਡਾ ਜ਼ਿਲ੍ਹੇ ਦੇ ਪਿੰਡ ਜੋਗਾਨੰਦ ਦੇ ਵਿੱਚ ਇੱਕ हेयर सैलून ਦੇ ਕੰਮ ਕਰਨ ਵਾਲੇ 23 ਸਾਲ ਦੇ ਨੌਜਵਾਨ ਦੇ ਉੱਪਰ ਤਰਜਨ ਦੇ ਕਰੀਬ ਗੱਡੀ ਸਵਾਰ ਹਮਨਾਰਾ ਦੇ ਵੱਲੋਂ ਮਾਰੂ ਤਿਆਰਨਾ ਹਮਲਾ ਕਰ ਦਿੱਤਾ ਗਿਆ ਇਹ ਘਟਨਾ ਬੀਤੀ ਰਾਤ ਦੀ ਹੈ ਹਮਰੇ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ 23 ਸਾਲਾਂ ਨੌਜਵਾਨ ਦੀ ਇਸਨਾਖ ਗਗਨਦੀਪ ਸਿੰਘ ਨਾਮ ਹੋਈ ਹੈ ਜਿਸ ਨੂੰ ਜ਼ੇਰੇ ਇਲਾਜ ਲਈ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਦੁਆਰਾ ਸਰਕਾਰੀ ਹਸਪਤਾਲ ਦਾਖਾ ਕਰਵਾਇਆ ਗਿਆ ਹੈ ਜ਼ਖਮੀ ਆਲਦੇ ਸਰਕਾਰੀ ਹਸਪਤਾਲ ਦੀ ਭਰਤੀ ਕਰਾਉਣ ਵਾਲੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਮੈਂਬਰ ਦੇ ਦੱਸਿਆ ਗਿਆ ਕਿ ਪਰਿਵਾਰ ਦੇ ਵੱਲੋਂ ਇਹ ਕਿ ਆ ਗਿਆ ਹੈ ਕਿ ਹਨਾਵਰ ਦਰਜਨ ਦੇ ਕਰੀਬ ਸੀ ਗਗਨਦੀਪ ਸਿੰਘ ਕੁੱਟਮਾਰ ਇਹਨਾਂ ਵੱਲੋਂ ਕੀਤੀ ਗਈ ਕਿਉਂਕਿ ਗਗਨਦੀਪ ਸਿੰਘ ਪਿੰਡ ਦੇ ਇੱਕ ਪਰਿਵਾਰ ਨੂੰ ਅਸਾਂ ਵੇਚਣ ਤੋਂ ਰੋਕਦਾ ਸੀ ਜਿੱਦਾ ਬਦਲਾ ਲੈਣ ਲਈ ਉਹਨਾਂ ਵੱਲੋਂ ਇਸ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਹਾਂ ਜੀ ਕੀ ਨਾਮ ਤੁਹਾਡਾ ਕਿਹੜਾ ਪਿੰਡ ਹੈ? ਮੇਰਾ ਗਗਨਦੀਪਾ ਨਾ ਬਈ ਮੇਰਾ ਜੋ ਆਨੰਦਾ ਕੀ ਹੋਇਆ ਕੇਂਦਰਿਕ ਬਾਈ ਨਸ਼ੇ ਪੱਤਿਆਂ ਦੇ ਬੋਧ ਉਹਦੇ ਤਾਂ ਸੀ ਕੰਪਲੀਟ ਕੀਤੀ ਸੀ ਸਰਕਾਰ ਕਹਿੰਦੀ ਆ ਵੀ ਉਹਨਾਂ ਦੇ ਪੱਤਿਆਂ ਦੀ ਸਹਾਇਤਾ ਕਰੋ ਸੀ। ਰੋਕ ਰੋਕ ਲਾ ਮੰਗੇ ਅਸੀਂ ਰੋਕ ਲਈ ਮਰਾ ਮੁੱਤਾ ਜੀ ਆ ਕਿਤਾ ਬਰਨਾ ਦੂਹ ਰਾਦੀ ਪਈ ਤੇ ਦੇਖ ਲੋ ਹਾਲੋ ਕੀ ਹੋਇਆ ਕੀ ਹੋਇਆ ਮੈਨੂੰ ਕੁੱਟ ਮਾਰ ਕੀਤੀ ਬਈ ਜਸਮੀਤੌਰ ਹਮਨਾ ਸਿੰਘ ਭਈ ਆਣ ਪਿਆ ਸੀ 15-20 ਆਣੀ ਸੀ ਗੱਡੀ ਵਰ ਕੇ ਆਏ ਉਹਨਾਂ ਨੇ ਸਲੂਨ ਤੇ ਆ ਕੇ ਕੁੱਟਮਾਰ ਕੀਤੀ ਪੰਨ ਤੋੜ ਦਿੱਤੀ ਸਲੂਨ ਜਿਹੜੇ ਵੀ ਹਟ ਕੋਏ ਹਾਂਜੀ ਸਰ ਮੇਰੇ ਕੋਲ ਵੀਡੀਓ ਹੈਗੀ ਉਹਨਾਂ ਨੇ ਥੱਪ ਚ ਕੈਪਸੂਲੋ ਕੈਪਸੂਲੋ ਵੇਚ ਦਿਆ ਤਾ ਵੀਚਲੇ ਆ ਗੋਲੀਆਂ ਵੇਚਦੇ ਨੇ ਕਹਿੰਦੇ ਸ਼ਰੀਆਂ ਉਹ ਕਹਿੰਦੇ ਭਈ ਅਸੀਂ ਸ਼ਰੀਆਂ ਵੇਚਾਂਗੇ ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਕੋਈ ਜਾਣੀਦਾ ਕੋਈ ਉਹ ਸਭ ਡਰਦੇ ਹਨ ਤੇ ਭਈ ਉਹ ਦਮਕਾਤਨ ਦਾ ਦਿੰਦੇ ਆ ਬੰਦਿਆਂ ਨੂੰ ਤੇ ਸਾਰੇ ਕਿੱਥੇ ਹਟ ਜਾਂਦੇ ਆ ਭਈ ਲਗਭਗ ਮੈਂ ਬੋਲ ਰਿਹਾ ਦੇ ਸੱਤ ਟਰਟ ਕੋਈ ਇੱਕ ਜਾਣਦਾ ਇੱਕ ਆਉਂਦਾ ਇੱਕ ਜਾਣਦਾ ਇੱਕ ਆਉਂਦਾ ਭਈ ਇੱਕ ਦਿਨ ਉਹਨਾਂ ਦੇ ਘਰ ਦੀ ਤਲਾਸ਼ੀ ਹੋਈ ਜੀ ਬਈ ਉਦੋਂ ਉਹ ਬੰਦਿਆਂ ਨੇ ਘਰੇ ਜਿੰਦਾ ਲਾ ਕੇ ਭੱਜ ਗਏ ਦੂਜੇ ਦਿਨ ਤਲਾਸ਼ੀ ਦਵਾਈ ਬਈ ਉਹਨਾਂ ਨੇ ਸਾਰਾ ਪਾਸੇ ਕਰਕੇ ਸਮਾਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ ਕਿਉਂਕਿ ਤੇਲਾ ਸੈਂਟਰ ਹੇਲਪ ਰੈਂਜੀ ਉਹਨਾਂ ਨੇ ਕੋਈ ਨਹੀਂ ਦਿੱਤੀ ਹਨ ਮਖਾਨੇ ਜਿਹੇ ਅੱਥੇ ਕੋਈ ਸੁਣਵਾਈ ਨਹੀਂ ਹੋਈ ਬਈ ਸਾਡੀ ਅੱਧੇ ਪੈ ਤਸਵੀਰ ਦੇ ਪੇਸ਼ ਹੋਈ ਸੀ ਉਥੇ ਗਏ ਚੌਥੋਂ ਸਭ ਯੋਗਾ ਨਿਕਲ ਤੋ ਡੀ ਕੰਪਲੀਟ ਸਾਨੂੰ ਰੈਟਰੋ ਜੀ ਦੇ ਨੇ ਕਿੰਦੇ ਵੀ ਇਹ ਆਇਆ ਸੀ ਕੱਲ ਵੀ ਕਾਰਵਾਈ ਕਰਨੀ ਤੋਂ ਪਰ ਅੱਜ ਆ ਕੇ ਬਹੁਤ ਘੁੱਟ ਗਏ ਵੀ ਉਹਨੂੰ ਕੀ ਬਤ ਲੱਗ ਗਈ ਹੁੰਦੀ ਦੀ ਕਿਸੇ ਕੋਲ ਨਹੀਂ ਦੀ ਸਰ ਸਾਨੂੰ ਉਹਨਾਂ ਨੂੰ ਪਤਾ ਚੱ ਗਿਆ ਉਹ ਸਾਡੇ ਸਾਹਮਣੇ ਆ ਇੱਕ ਆ ਕਿ ਉਹ ਪਹਿਲਾਂ ਉਹਨੇ ਕਹਿ ਗਈ ਸੀ ਇੱਕ ਤੁਹਾਨੂੰ ਮੁੰਡੇ ਨੇ ਦੱਸਿਆ ਸੀ ਕਿ ਹਮ ਦਾਤੀ ਗਈ اتنا ਵੀ ਕੰਮ ਸੋਲਵ ਨਹੀਂ ਹੋਏ ਜੀ ਛੋਟੇ ਛੋਟੇ ਮੁੰਡੇ ਜਾਂਦੇ ਸੀ ਤਾਂ ਕੰਪਲੀਟ ਕਰ ਜਾਂਦੇ ਹਾਂ ਕੀ ਨਾਮ ਆ ਤੁਹਾਡਾ ਕੀ ਸਰ ਜੀ ਕੁਸਮਾੜੀ ਦਾ ਡਾਕਟਰ ਹਾਂ ਜੀ ਮੈਂ ਡਾਕਟਰ ਗੁਰਜੀਵੰਤ ਸਿੰਘ ਐਮਓ ਜੀਬਲ ਆਫਟਲ ਬਟੈਂਡਾ ਦੇ ਪੀਸ਼ੈਂਟ ਆਇਆ ਜੀ ਠੀਕ ਸਾਲਵਡ ਹੈ ਹੁੰਦਾ ਤੇ ਇਹਨਾਂ ਦੀ ਜੁਗਨੰਨ ਤੋਂ ਆਏ ਨੇਗੇ ਕਿ ਕੋਈ ਲੜਾਈ ਵਗੈਰਾ ਹੋਈ ਹੈ ਜੀ ਇੱਥੇ ਕੁੱਟਮਾਰ ਕਰਕੇ ਆਏ ਆ ਕੀ ਲੱਗਦਾ ਜਿਵੇਂ ਸੱਟਾਂ ਤਾਂ ਨਹੀਂ ਹੋਈ ਛੋਟਾ ਫਿਲਹਾਲ ਤਾਂ ਠੀਕ ਨੇ ਬਾਕੀ ਅੱਗੇ ਦੇਖਾਂਗੇ ਐਸਰੇ ਵਗੈਰਾ ਕਰਵਾਵਾਂਗੇ ਉਸ ਤੋਂ ਬਾਅਦ ਫਿਰ ਰੋਜ਼ ਠੀਕ ਹੈ ਮੈਂ ਜੋ ਵੀ ਅੱquetਾਂ ਕੋਸ਼ਿਸ਼ ਕਰੀਂ ਲੈ ਕੇ ਤਾਂ ਜਨਾ ਤੱਕ ਕੁਛ ਨਹੀਂ ਬਸ ਫਿਲਹਾਲ ਇਹ ਜੀ ਦੱਸੇਗਾ ਕਿ ਕੁੱਟਮਾਰ ਹੋਈ ਹੈ ਜੀ ਅਲਿ ਕਿ ਨਵਾਂ ਟੋੜਾ ਕਿਹਦੀ ਥੰਗ ਹੈ ਮੈਂ ਸਰ ਨੌਜਵਾਨ ਦਲਸਰੋੜੀ ਦਾ ਵਲੰਟੀਅਰ ਹਾਂ ਜੀ ਸਾਡਾ ਵੀਰ ਦਾ ਨਾਮ ਹੈ ਗਗਨਜੀ ਤੇ ਇਹ ਮਾਮਲਾ ਸੀਗਾ ਜੀ ਕੋਈ ਇਹ ਦੁਕਾਨ ਤੇ ਸੀਗੀ ਜੀ ਇਹ ਮੁੰਡਾ ਸਲੂਮ ਚਲਾਉਂਦਾ ਮੁੰਡਾ ਇਹ ਜੋਗਨੰਦ ਜੀ ਇਹਨਾਂ ਨੇ ਨਾ ਕੋਈ ਕੰਪਲੇਨ ਲਖਾਈ ਸੀ ਕਿਸੇ ਨਸ਼ਾ ਵੇਚਣ ਵਾਲੇ ਦੇ ਖਿਲਾਫ ਤੇ ਇਹਨੂੰ ਇਹਨੇ ਫੇਰੇ ਲਖਾਈ ਸੀਗੇ ਉਹਨਾਂ ਨੇ ਮੁੰਡੇ ਆ ਗਏ 15-20 ਮੁੰਡੇ ਆ ਕੇ ਇਹਨੂੰ ਕੁੱਟਦੇ ਗਏ ਆ ਜੀ ਦੁਕਾਨ ਤੇ ਸੱਟ ਨਹੀਂ ਖੁੱਲਦੀ ਸੱਟ ਹੈਗੀ ਜੀ ਉਂਗਲ ਦੇ ਸੱਟ ਹੈਗੀ ਜੀ ਚੈਸਟ ਤੇ ਜਾਂ ਮੁਕ ਸ਼ੋਲਡਰ ਤੇ ਜਾਂ ਪੈਰ ਤੇਗੀ ਜੀ ਸਰ ਕੀ ਮਾਮਲਾ ਸਾਹਮਣੇ ਹੈ ਇੱਕ ਹਸਪਤਲ ਚ ਬੰਦੇ ਐਡਮਿਟ ਨੇ ਕਹਿ ਰਹੇ ਕਿ ਨਸ਼ਾ ਤਸਕਰ ਦੀ ਕਪਲੇਟ ਕਰਨ ਤੇ ਕੁੱਟਮਾਰ ਹੋਈ ਹੈ ਸਚਾਈ ਕੀ ਇਹ ਇੱਕ ਲੜਕਾ ਗਗਨਦੀਪ ਸਿੰਘ ਜੋ ਕਿ ਪਿੰਡ ਜੋਗਨਾਨੰਦ ਦਾ ਰਹਿਣ ਵਾਲਾ ਹੈ ਇਹ ਕੱਲ ਵਲੰਟ ਇੰਜਰੀਜ਼ ਨਾਲ ਕਰਨ ਨਾਲ ਜਿਹੜਾ ਸਿਵਲ ਹਸਪਤਲ ਪਖੰਡਾ ਦੇ ਵਿੱਚ ਦਾਖਲ ਹੋਇਆ ਸੀਗਾ ਇਸ ਦੇ ਵਿੱਚ ਥਾਣਾ ਕੈਂਟ ਦੀ ਟੀਮ ਵੱਲੋਂ ਵੈਰੀਫਾਈ ਕਰਨ ਤੇ ਇਹ ਨਿਕਲ ਕੇ ਆਇਆ ਕਿ ਇਹ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੋ ਲੇਡੀਆਂ ਰਹਿੰਦੀਆਂ ਪਿੰਡ ਜੋਗਰਾਂ ਦੇ ਵਿੱਚ ਇਨਾਂ ਦੀ ਕਾਫੀ ਸਮੇਂ ਤੋਂ ਆਪਸ ਦੇ ਵਿੱਚ ਤਕਰਾਰਪਾਹੀ ਚੱਲ ਰਹੀ ਤੇ ਪਹਿਲਾਂ ਵੀ ਕਾਫੀ ਵਾਰੀ ਇਹਨਾਂ ਦੀ ਆਪਸ ਵਿੱਚ ਦੋ ਦੋ ਮੇਮਾਂ ਵੀ ਹੋਈ ਹੈ ਤੇ ਛੋਟੀ ਮੋਟੀ ਡਰਾਈਵ ਵੀ ਹੋਈ ਹੈ। ਕੱਲ ਵੀ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀ ਕਿ ਤੇ ਜਸਵੀਰ ਕੌਰ ਤੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਹਦੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ। ਸੋ ਇਸ ਦੇ ਵਿੱਚ ਅਸੀਂ ਗਗਨਦੀਪ ਸਿੰਘ ਦੇ ਬਿਆਨ ਕਲਮਬੰਦ ਕਰਕੇ ਥਾਣਾ ਕੈਂਟ ਦੇ ਵਿੱਚ ਬੰਦੀ ਕਾਰਵਾਈ ਕਰ ਰਿਹਾ। ਜੋ ਨਸ਼ੇ ਵਾਲੀ ਗੱਲ ਹੈਗੀ ਆ ਉਹ ਫਿਲਹਾਲ ਜਿਹੜੀ ਸਾਡੀ ਮੁਰਲੀ ਤਪਤੇਸ਼ ਦੇ ਵਿੱਚ ਇਦਾਂ ਦੀ ਗੱਲ ਸਾਮਣੇ ਕੋਈ ਵੀ ਨਹੀਂ ਆਈ। ਕਿਉਂਕਿ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੀ ਆਪਸ ਰੰਜਿਸ਼ਬਾਜੀ ਕਰਕੇ ਹੀ ਜਿਹੜੀ ਹੈ ਜਸਵੀਰ ਕੌਰ ਦੇ ਲੜਕਿਆਂ ਨੇ ਇਹਦੀ ਕੁੱਟਮਾਰ ਕੀਤੀ ਸਿਰਫ ਉਹ ਵੀਡੀਓ ਕਲੇਮ ਕਰ ਰਿਹਾ ਉਹਦੇ ਵਿੱਚ ਉਹ ਨਸ਼ੇ ਦੀਆਂ ਗੂੜੀਆਂ ਜਾਂ ਪੈਕਟ ਨਜ਼ਰ ਆ ਰਿਹਾ ਹੈ ਕਹ ਰਿਹਾ ਕਿ ਇਹ ਵੇਚਦੇ ਆ ਪਿੰਡ ਚੋ ਵੈਰੀਫਾਈ ਕਰ ਲਓ ਆ ਦੇਖੋ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਜਸਵੀਰ ਕੌਰ ਹੈ ਤੇ ਜਸਵਿੰਦਰ ਕੌਰ ਹੈ ਇਹ ਆਪਸ ਦੇ ਵਿੱਚ ਜਾਣ-ਗੁਆਂਣ ਦੇ ਵਿੱਚ ਰਹਿੰਦੇ ਆ ਪਹਿਲਾਂ ਇਹਨਾਂ ਨੇ ਜਿਹੜਾ ਗਗਨਦੀਪ ਸਿੰਘ ਹੈਗਾ ਇਹਨਾਂ ਨੇ ਜਿਹੜਾ ਜਸਵੀਰ ਕੌਰ ਦੇ ਲੜਕੇ ਨੂੰ ਦਿਨ ਦੇ ਵਿੱਚ ਘੇਰਿਆ ਸੀਗਾ ਤੇ ਉਹਦੇ ਨਾਲ ਇਹਨੇ ਤੂਤੂਮੇਮਾ ਹੋਈ ਸੀਗੀ ਉਸੇ ਰੰਜਿਸ਼ ਦੇ ਤਹਿਤ ਹੀ ਸ਼ਾਮ ਨੂੰ ਜਿਹੜਾ ਹੈਗਾ ਤਸਵੀਰਪੁਰ ਦੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਜਦੀਰ ਗਗਨਦੀਪ ਸਿੰਘ ਦੀ ਘੁੱਟਮਾਰ ਕੀਤੀ ਹੈ ਸਰ ਉਹ ਨਸ਼ੇ ਦੇ ਕੰਮ ਕਰਦੇ ਜਿਹੜੇ ਲੜੇ ਕੋਈ ਹੈ ਉਹ ਵੀ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਐਨਡੀਪੀਐਸ ਦਾ ਮਕਦਮਾ ਦਰਜ ਨਹੀਂ ਹੈ ਦੋਨਾਂ ਦੇ ਖਿਲਾਫ ਦੋਨੋਂ ਪਾਰਟੀਆਂ ਦੇ ਖਿਲਾਫ ਜਿਹੜੀ ਐਨਡੀਪੀਐਸ ਵੀ ਪਹਿਲਾਂ ਕੋਈ ਵੀ ਐਫਆਈਆਰ ਰਜਿਸਟਰ ਨਹੀਂ ਹੈ